ਅਨੰਦਪੁਰ ਸਾਹਿਬ ਨੂੰ ਜਾਣ ਵਾਲੀ ਖੂਨੀ ਸੜਕ, ਜਿਹੜੀ ਸੜਕ ਤੇ ਭਿਆਨਕ ਐਕਸੀਡੈਂਟ ਹੁੰਦੇ ਨੇ, ਜਿਹੜੀ ਭਿਆਨਕ ਸੜਕ ਦੇ ਉੱਤੇ ਲੋਕ ਜਾਣੋਂ ਡਰਦੇ ਸਨ।
ਕਈ ਪਰਿਵਾਰਾਂ ਨਾਲ ਇਹੋ ਜਿਹੇ ਹਾਦਸੇ ਹੋਏ ਵੀ ਅਸਥੀਆਂ ਪਾਉਣ ਗਏ, ਉਹ ਪਰਿਵਾਰ ਘਰ ਨਹੀਂ ਵਾਪਸ ਜਾ ਸਕੇ, ਕਿਉਂਕਿ ਇਹਨੂੰ ਖੂਨੀ ਰਸਤਾ ਵੀ ਕਿਹਾ ਜਾਂਦਾ ਸੀ।
ਸਾਡੀਆਂ ਗੱਡੀਆਂ ਬਚ ਜਾਣੀਆਂ, ਸਾਡਾ ਸਮਾਂ ਵੀ ਬਚਣਾ ਹੈ।
ਹਾਂ, ਇਸ ਤੋਂ ਪਹਿਲਾਂ ਦੇ ਕੀ ਹਾਲਾਤ ਸੀਗੇ?
ਪਹਿਲਾਂ ਬਹੁਤ ਮਾੜੇ ਹਾਲਾਤ ਸੀ ਜੀ।
ਹੁਣ ਉਹ ਬਣੇਗੀ ਫੋਰ ਲਾਈਨ। ਸੰਤ ਬਾਬਾ ਸੇਵਾ ਸਿੰਘ ਜੀ ਕਿਲਾ ਆਨੰਦਗੜ੍ਹ ਵਾਲੇ, ਸੰਤ ਬਾਬਾ ਸੁੱਚਾ ਸਿੰਘ ਜੀ, ਸੰਤ ਬਾਬਾ ਸਤਨਾਮ ਸਿੰਘ ਜੀ ਜੋ ਇਹ ਸੇਵਾ ਨੂੰ ਸੰਭਾਲ ਰਹੇ ਨੇ। ਚੱਲਦੇ ਹਾਂ ਜੀ ਆਪਾਂ ਕਿਵੇਂ ਸੇਵਾਵਾਂ ਹੋ ਰਹੀਆਂ ਨੇ। ਦਸ ਕਿਲੋਮੀਟਰ ਦਾ ਉਹ ਟੋਟਾ, ਉਹ ਮਾਰਗ ਜਿਹਨੂੰ ਬਣਾਉਣ ਦੇ ਲਈ ਵੱਡੇ ਵੱਡੇ ਠੇਕੇਦਾਰਾਂ ਦੇ ਹੱਥ ਖੜੇ ਹੋ ਗਏ, ਉੱਥੇ ਹੀ ਕਾਰ ਸੇਵਾ ਵਾਲੇ ਮਹਾਂਪੁਰਖਾਂ ਨੇ ਪੰਜ ਮਹੀਨਿਆਂ ਦੇ ਵਿੱਚ ਮਾਰਗ ਤਿਆਰ ਅੱਧਾ ਕਰ ਦਿੱਤਾ ਹੈ ਤੇ ਬਾਕੀ ਲੁੱਕ ਪੈ ਕੇ ਅੱਧਾ ਤਿਆਰ ਹੋ ਚੁੱਕਾ, ਬਾਕੀ ਬੜੀ ਜਲਦੀ ਸੰਗਤਾਂ ਦੇ ਸਹਿਯੋਗ ਦੇ ਨਾਲ ਤਿਆਰ ਹੋ ਜਾਵੇਗਾ। ਕਿਵੇਂ ਰੋਡ ਦੇ ਉੱਤੇ ਖੱਡੇ ਪਏ ਹੋਏ ਨੇ, ਉਹਨਾਂ ਨੂੰ ਕਿੱਦਾਂ ਮਸ਼ੀਨਾਂ ਲਗਾਈਆਂ ਹੋਈਆਂ ਨੇ, ਕਿਵੇਂ ਬਾਬਾ ਸਤਨਾਮ ਸਿੰਘ ਜੀ ਸੇਵਾ ਕਰਵਾ ਰਹੇ ਨੇ। ਚੱਲਦੇ ਹਾਂ ਜੀ ਉਸ ਰੋਡ ਦੇ ਉੱਤੇ। ਜੋ ਬਾਬਾ ਜੀ ਨੇ ਕਾਰ ਸੇਵਾ ਸ਼ੁਰੂ ਕੀਤੀ ਹੈ ਸੜਕ ਬਣਨ ਦੀ, ਤੁਹਾਨੂੰ ਕਿੰਨਾ ਕੁ ਫਾਇਦਾ ਹੋ ਰਿਹਾ?
ਸਾਨੂੰ ਬਹੁਤ ਵਧੀਆ ਹੋ ਗਿਆ, ਸਾਡੀਆਂ ਗੱਡੀਆਂ ਬਚ ਜਾਣੀਆਂ, ਸਾਡਾ ਸਮਾਂ ਵੀ ਬਚਣਾ ਹੈ।
ਹਾਂ, ਇਸ ਤੋਂ ਪਹਿਲਾਂ ਦੇ ਕੀ ਹਾਲਾਤ ਸੀਗੇ?
ਪਹਿਲਾਂ ਬਹੁਤ ਮਾੜੇ ਹਾਲਾਤ ਸੀ ਜੀ।
ਹਾਂਜੀ ਹਾਂਜੀ
ਮੈਨੂੰ ਪੈਂਤੀ ਛੱਤੀ ਸਾਲ ਹੋ ਗਏ ਡਰਾਈਵਰੀ ਕਰਦੇ ਨੂੰ ਤੇ ਬਹੁਤ ਮਾੜੇ ਹਾਲਾਤ ਸੀਗੇ।
ਹਾਂਜੀ
ਗੱਡੀਆਂ ਛੋਟੀਆਂ ਟੈਕਸੀਆਂ ਚਲਾਉਂਦੇ ਸੀ, ਬਹੁਤ ਟਾਈਮ ਲੱਗਦਾ ਸੀ।
ਹਾਂਜੀ,
ਹੁਣ ਸੜਕ ਬਣ ਜੂਗੀ, ਰੋਡ ਵਧੀਆ ਬਣੂਗਾ, ਸਮੇਂ ਨਾਲ ਪਹੁੰਚਾਂਗੇ, ਸਮੇਂ ਨਾਲ ਸਵਾਰੀਆਂ ਲੈ ਕੇ ਹੀ ਆਪਣੇ ਟਿਕਾਣੇ ਤੇ ਪਹੁੰਚਾਂਗੇ।
ਬਿਲਕੁਲ, ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਸਾਡਾ ਸਾਰਿਆਂ ਦਾ ਆਪਣਾ ਨਗਰ ਹੈ ਅਨੰਦਪੁਰ ਸਾਹਿਬ, ਔਰ ਅਨੰਦਪੁਰ ਸਾਹਿਬ ਨੂੰ ਜਾਣ ਵਾਲਾ ਮਾਰਗ, ਇਹ ਮਾਰਗ ਜਿਹੜਾ ਗੜ੍ਹ ਸ਼ੰਕਰ ਤੋਂ ਅਨੰਦਪੁਰ ਸਾਹਿਬ ਨੂੰ ਜਾਂਦਾ ਸੀ, ਦਸ ਕਿਲੋਮੀਟਰ ਤੱਕ ਦਾ ਜਿਹੜਾ ਟੋਟਾ ਸੀ, ਜਿੱਥੇ ਸਰਕਾਰਾਂ ਦੇ ਵੀ ਹੱਥ ਖੜੇ ਹੋ ਗਏ, ਔਰ ਇੰਨਾ ਕੁ ਜ਼ਿਆਦਾ ਛੋਟਾ ਰੋਡ ਸੀ ਕਿ ਪਤਾ ਨਹੀਂ ਕਿੰਨੇ ਕੁ ਲੋਕ ਜਿਹੜੇ ਨੇ ਇੱਥੇ ਐਕਸੀਡੈਂਟ ਦੇ ਵਿੱਚ ਰੱਬ ਨੂੰ ਪਿਆਰੇ ਹੋ ਗਏ। ਤੇ ਇਹ ਸੇਵਾ ਜਦੋਂ ਕਿਤੇ ਮਹਾਂਪੁਰਖਾਂ ਦੇ ਲੇਖੇ ਲਿਖੀ ਹੋਵੇ, ਉਹਨਾਂ ਨੂੰ ਪਤਾ ਹੋਵੇ ਮੇਰੇ ਪਿੰਡ ਨੂੰ, ਮੇਰੇ ਅਨੰਦਪੁਰ ਸਾਹਿਬ ਨੂੰ ਜਾਣ ਵਾਲੇ ਰਸਤੇ ਦੇ ਉੱਤੇ ਜੇ ਕੋਈ ਜੇ ਕੋਈ ਰਾਹੀ ਜਾਵੇ ਤੇ ਉਹ ਦੁਖੀ ਹੋ ਕੇ ਨਾ ਜਾਵੇ, ਤੇ ਉਸ ਸਮੇਂ ਸੰਪਰਦਾਇ ਸੰਤ ਬਾਬਾ ਸੇਵਾ ਸਿੰਘ ਜੀ ਕਾਰ ਸੇਵਾ ਵਾਲਿਆਂ ਨੇ ਇਸ ਮਿਸ਼ਨ ਨੂੰ ਲੈ ਕੇ ਅਰਦਾਸ ਕੀਤੀ ਕਿ ਜਦੋਂ ਤੱਕ ਇਹ ਮਾਰਗ ਨਹੀਂ ਬਣ ਜਾਂਦਾ ਉਦੋਂ ਤੱਕ ਗੁਰੂ ਕਿਰਪਾ ਲਵੇ, ਅਗਲੀ ਸੇਵਾ ਹੋਰ ਬੜੀਆਂ ਆਰੰਭ ਕੀਤੀਆਂ ਹੋਈਆਂ ਨੇ, ਬਾਕੀ ਸੇਵਾ ਭਾਵੇਂ ਬਾਅਦ ਕੀਤੀ ਜਾਵੇ, ਪਹਿਲਾਂ ਰੋਡ ਬਣਨਾ ਬੜਾ ਜ਼ਰੂਰੀ ਹੈ। ਔਰ ਇਹ ਮਾਰਗ ਇੱਕ ਮਾਰਗ ਨਹੀਂ, ਦੋ ਨਹੀਂ, ਇਹ ਪੂਰਾ ਵੱਡਾ, ਇਹ ਤੁਸੀਂ ਦੇਖ ਰਹੇ ਹੋ, ਫੋਟੋਆਂ ਦੇਖ ਰਹੇ ਹੋ, ਫੋਰ ਵੇ ਲਾਈਨ, ਇਹ ਟੋਟਲੀ ਫੋਰ ਵੇ ਲਾਈਨ ਤਿਆਰ ਹੋ ਰਿਹਾ। ਗੜ੍ਹ ਸ਼ੰਕਰ ਤੋਂ ਅਨੰਦਪੁਰ ਸਾਹਿਬ ਜਾਣ ਵਾਲੀਆਂ ਸੰਗਤਾਂ ਤੇ ਜਿਹੜੀਆਂ ਸੰਗਤਾਂ ਅੰਮ੍ਰਿਤਸਰ ਤੋਂ ਵੀ ਇਸ ਰੂਟ ਤੇ ਆਉਂਦੀਆਂ ਸੀਆਂ, ਜੰਗਲ ਦੇ ਰਸਤੇ ਜਾਂਦੀਆਂ ਸੀਆਂ, ਪਰੇਸ਼ਾਨ ਹੁੰਦੀਆਂ ਸੀਆਂ, ਉਹਦਾ ਟੋਟਲੀ ਦੇਖੋ ਪਹਾੜਾਂ ਦੇ ਵਿੱਚ ਜਿੱਥੇ ਸਰਕਾਰਾਂ ਦੇ ਹੱਥ ਖੜੇ ਹੋ ਗਏ, ਅੱਜ ਉਹ ਬੈੱਡ ਬਣ ਕੇ ਤਿਆਰ ਹੋ ਗਏ ਆ ਤੇ ਮਸ਼ੀਨਾਂ ਲੱਗੀਆਂ ਹੋਈਆਂ ਨੇ, ਦਿਨ ਰਾਤ ਸਿੰਘ ਕਾਰ ਸੇਵਾ 'ਚ ਲੱਗੇ ਹੋਏ ਨੇ। ਤਕਰੀਬਨ ਤਕਰੀਬਨ ਰੋਡ ਜਿਹੜਾ ਉਹ ਬਣਦਾ ਪਿਆ ਔਰ ਬੜੀ ਜਲਦੀ ਗੁਰੂ ਸਾਹਿਬ ਨੇ ਕਿਰਪਾ ਕਰਨੀ ਆ, ਰੋਡ ਬਣ ਕੇ ਤਿਆਰ ਹੋ ਜਾਣਾ। ਤੇ ਆਹ ਉੱਪਰ ਨੰਬਰ ਦਿੱਤੇ ਹੋਏ ਨੇ ਤੇ ਸਾਡਾ ਵੀ ਫਰਜ਼ ਬਣਦਾ ਇਹਦੇ ਵਿੱਚ ਵੱਧ ਤੋਂ ਵੱਧ ਸੇਵਾ ਦੇ ਵਿੱਚ ਹਿੱਸਾ ਪਾਉਣ ਦਾ। ਅੱਜ ਵੀ ਸੰਗਤਾਂ ਦੂਰ ਦੂਰ ਤੋਂ ਪਹੁੰਚੀਆਂ ਨੇ, ਸਾਡੇ ਵੀਰ ਜਰਮਨ ਤੋਂ ਪਹੁੰਚੇ ਹੋਏ ਨੇ, ਇਹਨਾਂ ਨੇ ਖੋਜ ਵਿਚਾਰ ਟੀਮ ਲਈ ਵੀ ਸੇਵਾ ਭੇਜੀ ਹੈ। ਮਹਾਰਾਜ ਹੋਰ ਤਰੱਕੀਆਂ ਬਖਸ਼ਣ। ਤੇ ਮਹਾਂਪੁਰਖਾਂ ਦੇ ਨਾਲ ਵੀ ਸਾਡੇ ਵੀਰ ਸਰਦਾਰ ਪ੍ਰਵਿੰਦਰ ਸਿੰਘ ਜੀ ਆਸਟ੍ਰੇਲੀਆ, ਉਹਨਾਂ ਦੇ ਭਰਾ ਨੇ, ਵੀਰ ਖੜੇ ਨੇ ਇੱਥੇ, ਇਹ ਵੀ ਨਾਲ ਨੌਰੇ ਪਿੰਡ ਤੋਂ ਬਾਬਾ ਜੀ ਦੇ ਨਾਲ ਪੂਰਾ ਸਹਿਯੋਗ ਦਿੰਦੇ ਨੇ। ਫਿਰ ਮੈਂ ਬੇਨਤੀ ਕਰਾਂ, ਇਹ ਸਾਡਾ ਸਭ ਦਾ ਸਾਂਝਿਆਂ ਦੀ ਸੇਵਾ ਏ ਕਿ ਅਨੰਦਪੁਰ ਸਾਹਿਬ ਨੂੰ ਜਾਣ ਵਾਲਾ ਮਾਰਗ ਜਿਹੜਾ ਉਹ ਵੱਡਾ ਮਾਰਗ ਬਣ ਕੇ ਤਿਆਰ ਹੋ ਰਿਹਾ ਹੈ। ਤੇ ਸੁਣਦੇ ਆਪਾਂ ਬਾਬਾ ਜੀ ਤੋਂ, ਬਾਬਾ ਜੀ ਕੀ ਕਹਿਣਾ ਚਾਹੁੰਦੇ ਨੇ।
ਗੁਰੂ ਪਿਆਰੀ ਸਾਧ ਸੰਗਤ ਜੀਓ, ਗੜ੍ਹਸ਼ੰਕਰ ਤੋਂ ਸ੍ਰੀ ਅਨੰਦਪੁਰ ਸਾਹਿਬ ਨੂੰ ਜਾਣ ਵਾਲਾ ਰਸਤਾ ਕਾਰ ਸੇਵਾ ਸੰਪਰਦਾਇ ਸ਼੍ਰੀਮਾਨ ਸੰਤ ਬਾਬਾ ਸੇਵਾ ਸਿੰਘ ਜੀ, ਉਹਨਾਂ ਦੇ ਵੱਲੋਂ ਇਹ ਸੇਵਾ ਆਰੰਭ ਕੀਤੀ ਗਈ ਹੈ। ਆਪ ਜੀ ਨੂੰ ਅੱਗੇ ਵੀ ਕਈ ਵੀਡੀਓ ਦੇ ਵਿੱਚ ਜਾਣਕਾਰੀ ਦਿੱਤੀ ਗਈ ਹੈ ਕਿ ਇਸ ਰੋਡ ਨੂੰ ਬਣਦੇ ਨੂੰ ਤਕਰੀਬਨ ਸਾਢੇ ਪੰਜ ਮਹੀਨੇ ਹੋ ਚੁੱਕੇ ਆ। ਜਿਹੜਾ ਆਉਣ ਵਾਲਾ ਸਮਾਂ, ਗੁਰੂ ਜੀ ਅਰਦਾਸ ਬੇਨਤੀ ਕੀਤੀ ਹੈ ਕਿ ਹੋਲੇ ਮਹੱਲੇ ਤਾਈਂ ਇਹਦਾ ਵਨ ਸਾਈਡ ਜਿਹੜੀ ਉਹ ਇੱਕ ਬਣਾਈ ਜਾਏਗੀ। ਪਹਿਲਾਂ ਇਹ ਜਿਹੜੀ ਸੜਕ ਸੀਗੀ ਅਠਾਰਾਂ ਫੁੱਟ ਸੀਗੀ, ਹੁਣ ਜਿਹੜੀ ਅਸੀਂ ਇਹਨੂੰ ਫੋਰ ਲੇਨ ਬਣਾਉਣ ਜਾ ਰਹੇ ਹਾਂ। ਇਹਦਾ ਇੱਕ ਹਿੱਸਾ ਜਿਹੜਾ ਉਹ ਤਕਰੀਬਨ ਪੈਂਤੀ ਫੁੱਟ ਦਾ ਹੋਵੇਗਾ। ਸਾਡੇ ਜਿਹੜੇ ਐਨ ਆਰ ਆਈ ਵੀਰ ਨੇ, ਇਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ, ਕਿਉਂਕਿ ਇਹ ਕਾਰਜ ਜਿਹੜੇ ਆ ਇਹ ਗੁਰੂ ਪਰਮੇਸ਼ਰ ਅਕਾਲ ਪੁਰਖ ਦੀ ਕਿਰਪਾ, ਸੰਗਤ ਦੇ ਸੰਯੋਗ ਨਾਲ ਹੀ ਚੱਲ ਰਹੇ ਆ। ਕਿਉਂਕਿ ਕਿਉਂਕਿ ਇੱਥੇ ਦੇ ਹਾਲਾਤ ਇਹੋ ਜਿਹੇ ਮਾੜੇ ਸੀਗੇ ਕਿ ਲੋਕਲ ਬੰਦਿਆਂ ਤੋਂ ਜਦੋਂ ਜਾਣਕਾਰੀ ਮਿਲੀ ਕਿ ਕੋਈ ਨਾ ਕੋਈ ਰੋਜ਼ਾਨਾ ਹੀ accident, scooter, motorcycle, car, truck, ਕਿਤੇ ਨਾ ਕਿਤੇ ਕੋਈ ਨਾ ਕੋਈ ਇਸ ਰੋਡ ਦੇ ਉੱਤੇ ਹਾਦਸਾ ਵਾਪਰਦਾ ਸੀ। ਪਰ ਗੁਰੂ ਨੇ ਬਖਸ਼ਿਸ਼ ਕੀਤੀ ਆ, ਸਾਢੇ ਪੰਜ ਮਹੀਨੇ ਹੋ ਗਏ ਆ ਸੇਵਾ ਚੱਲਦੀ ਨੂੰ, ਇਸ ਟਾਈਮ ਕੋਈ ਵੀ ਇਹੋ ਜਿਹਾ ਹਾਦਸਾ ਨਹੀਂ ਵਾਪਰਿਆ। ਗੁਰੂ ਕਿਰਪਾ ਕਰਨ। ਜਿਹੜੀਆਂ ਸਿੱਖ ਸੰਗਤਾਂ, ਇਕੱਲੀਆਂ ਸਿੱਖ ਸੰਗਤਾਂ ਨਹੀਂ, ਸਾਡੇ ਹੋਰ ਧਰਮਾਂ ਦੇ ਭਰਾ ਵੀ ਜਿਹੜੇ, ਜਿਵੇਂ ਨੈਣਾ ਦੇਵੀ ਦਾ ਮੰਦਿਰ ਆ, ਬਾਬਾ ਬਾਲਕ ਨਾਥ ਜੀ ਦਾ ਮੰਦਿਰ ਆ, ਕੀਰਤਪੁਰ ਪਤਾਲਪੁਰੀ ਆ, ਜਦੋਂ ਇਨਸਾਨ ਦੇ ਆਖਰੀ ਸਮਾਂ ਪ੍ਰਾਣ ਤਿਆਗ ਜਾਂਦਾ, ਉਹਦੀਆਂ ਅਸਥੀਆਂ ਲੈ ਕੇ ਵੀ ਕੀਰਤਪੁਰ ਜਾਇਆ ਜਾਂਦਾ। ਕਈ ਪਰਿਵਾਰਾਂ ਨਾਲ ਇਹੋ ਜਿਹੇ ਹਾਦਸੇ ਹੋਏ ਵੀ ਅਸਥੀਆਂ ਪਾਉਣ ਗਏ, ਉਹ ਪਰਿਵਾਰ ਘਰ ਨਹੀਂ ਵਾਪਸ ਜਾ ਸਕੇ, ਕਿਉਂਕਿ ਇਹਨੂੰ ਖੂਨੀ ਰਸਤਾ ਵੀ ਕਿਹਾ ਜਾਂਦਾ ਸੀ। ਸੋ ਹੁਣ ਇਹ ਰਸਤਾ ਗੁਰੂ ਦੀ ਕਿਰਪਾ, ਸੰਗਤ ਦੇ ਸਹਿਯੋਗ ਨਾਲ ਬਣਨ ਜਾ ਰਿਹਾ। ਗੁਰੂ ਕਿਰਪਾ ਕਰਨ। ਅਰਦਾਸ ਕਰੋ ਇਹ ਜਿਹੜਾ ਰਸਤਾ ਵਾ ਛੇਤੀ ਤੋਂ ਛੇਤੀ ਬਣਨ। ਸਾਡੇ ਕੋਲ ਭਾਈ ਸਾਹਿਬ ਜੀ, ਖੋਜੀ ਸਾਹਿਬ ਜੀ, ਇਹਨਾਂ ਬੜੇ ਮਸ਼ਹੂਰ ਨੇ, ਜਾਣਿਆ ਜਾਂਦੇ ਨੇ। ਇਹਨਾਂ ਨੇ ਬਹੁਤ ਵੱਡਾ ਉਪਰਾਲਾ ਕੀਤਾ। ਜਿਹੜੀਆਂ ਸਾਡੀਆਂ ਇਤਿਹਾਸਕ ਯਾਦਗਾਰਾਂ ਸੀ ਲੁਪਤ ਹੋ ਰਹੀਆਂ ਸੀ, ਜਿਹੜੀਆਂ ਖੰਡਰ ਬਣ ਚੁੱਕੀਆਂ ਸੀ, ਜਿਨ੍ਹਾਂ ਦਾ ਕੋਈ ਵਾਲੀ ਵਾਰਸ ਨਹੀਂ, ਇਹਨਾਂ ਨੇ ਬਹੁਤ ਵੱਡਾ ਯੋਗਦਾਨ ਉਪਰਾਲਾ। ਮਹਾਰਾਜ ਇਹਨਾਂ ਨੂੰ ਹੋਰ ਬਲ ਬਖਸ਼ਣ, ਕਿਰਪਾ ਕਰਨ। ਜਿਹੜੀਆਂ ਨਾਨਕ ਨਾਮ ਲੇਵਾ ਸਿੱਖ ਸੰਗਤਾਂ ਇਹਨਾਂ ਨਾਲ ਜੁੜੀਆਂ ਨੇ, ਆਪਣੀ ਕਿਰਤ ਕਮਾਈ ਨੂੰ ਸਫਲਾ ਕਰਦੀਆਂ ਨੇ, ਮਹਾਰਾਜ ਉਹਨਾਂ ਦੀਆਂ ਕਮਾਈਆਂ 'ਚ ਬਰਕਤਾਂ ਪਾਉਣ, ਪਰਿਵਾਰਾਂ ਵਿੱਚ ਸੁੱਖ ਸ਼ਾਂਤੀ, ਚੜ੍ਹਦੀ ਕਲਾ।
ਨਾਮ ਦੀ ਦਾਤ ਬਖਸ਼ਣ, ਕਿਉਂਕਿ ਜਿਹੜੇ ਸਾਡੇ ਐਨ ਆਰ I ਵੀਰ ਨੇ, ਲੋਕਲ ਵੀਰ ਨੇ, ਤੇ ਉਹਨਾਂ ਨੂੰ ਵੀ ਬੇਨਤੀ ਹੈ ਕਿ ਜਿਨ੍ਹਾਂ ਨੇ ਹੁਣ ਤੇ ਸੇਵਾ ਦੇ ਵਿੱਚ ਯੋਗਦਾਨ ਪਾਇਆ, ਉਹ ਵੀ ਵੱਡੇ ਭਾਗਾਂ ਵਾਲੇ ਨੇ। ਜਿਨ੍ਹਾਂ ਨੇ ਨਹੀਂ ਪਾਇਆ, ਉਹਨਾਂ ਨੂੰ ਅਸੀਂ ਬੇਨਤੀ ਕਰਾਂਗੇ ਕਿ ਇਹ ਕਾਰਜ ਬਹੁਤ ਵੱਡਾ ਦਸ ਕਿਲੋਮੀਟਰ ਦਾ ਰਸਤਾ ਹੈ, ਪਰ ਪੰਜ ਕਰੋੜ ਰੁਪਈਆ ਕਿਲੋਮੀਟਰ ਖਰਚਾ ਆਉਣਾ। ਤਕਰੀਬਨ ਦਸ ਕਰੋੜ ਦਾ ਸਾਡਾ ਜਿਹੜਾ ਪ੍ਰੋਜੈਕਟ ਦਸ ਕਰੋੜ ਤੱਕ ਹੋ ਚੁੱਕਾ, ਜਿਹੜਾ ਬੈੱਡ ਬਣਨਾ ਸੀ। ਅਜੇ ਚਾਲੀ ਕਰੋੜ ਦਾ ਜਿਹੜਾ ਖਰਚਾ ਹੋਰ ਆ, ਉਹ ਸੰਗਤਾਂ ਦੇ ਸਹਿਯੋਗ ਨਾਲ ਹੀ ਬਣਨਾ। ਸੋ ਗੁਰੂ ਕਿਰਪਾ ਕਰਨ, ਰਹਿਮਤ ਕਰਨ, ਖੁਸ਼ੀਆਂ ਬਖਸ਼ਣ ਸਾਰਿਆਂ ਨੂੰ, ਸੁੱਖ ਹੋਵੇ, ਨਾਮ ਚਿੱਤ ਆਵੇ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।